ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਪਰਾਲੀ ਖੇਤ 'ਚ ਵਾਹੁਣੀ ਕਿੰਨੀ ਕੁ ਲਾਹੇਵੰਦ ਆ, ਕੀ ਕੀ ਇਹਦੇ ਫਾਇਦੇ ਨੇ, ਕੋਈ ਨੁਕਸਾਨ ਹੈ ਜਾਂ ਨਹੀਂ ਹੈ, ਇਹਦੇ ਬਾਰੇ ਆਪਾਂ ਗੱਲਬਾਤ ਅੱਜ ਕਰਨੀ ਹੈ ਸਾਡੇ ਗਾਂਹ ਵਧੂ ਕਿਸਾਨ ਪ੍ਰਲਾਦ ਸਿੰਘ ਪੁੱਤਰ ਰਣਜੀਤ ਸਿੰਘ, ਪਿੰਡ ਸਲੌਦੀ, ਤੇ ਪਿਛਲੇ ਕਈ ਸਾਲਾਂ ਤੋਂ ਪਰਾਲੀ ਵਿੱਚ ਵਾਹ ਕੇ ਸੰਭਾਲ ਰਹੇ ਨੇ ਤੇ ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਕਿਵੇਂ ਰਿਹਾ ਤਜਰਬਾ ਇਹਨਾਂ ਦਾ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਪਰਾਲੀ ਜਿਹੜੀ ਖੇਤਾਂ 'ਚ ਲਗਾਤਾਰ ਵਾਹ ਰਹੇ ਹਾਂ ਜੀ, ਥੋੜ੍ਹਾ ਜਿਹਾ ਦੱਸੋ ਵੀ ਕਿਵੇਂ ਦੇ ਤਜਰਬੇ ਰਹੇ ਤੁਹਾਡੇ ਹੁਣ ਤੱਕ ਦੇ?
ਹਾਂਜੀ, ਇਹ ਤਜਰਬੇ ਬਹੁਤ ਵਧੀਆ ਰਹੇ ਜੀ। 18 ਤੋਂ ਵਾਹ ਰਹੇ ਹਾਂ ਆਪਾਂ ਜੀ ਵਿੱਚ।
ਹਾਂਜੀ।
ਤੇ ਬਹੁਤ ਫਾਇਦਾ ਰਿਹਾ, ਖੇਤ 'ਚ ਪੋਲ ਹੋ ਗਈ, ਕਾਰਬਨ ਮਾਦਾ ਬਹੁਤ ਵੱਧ ਗਿਆ ਜੀ।
ਤੇ ਪਿੰਡ ਦੇ ਵਿੱਚ ਜਿਵੇਂ ਹੁਣ ਮੈਂ ਦੇਖਦਾ 65 ਤੋਂ 70% ਕਿਸਾਨ ਤੁਸੀਂ ਜੋੜੇ ਆ ਇੱਧਰ ਨੂੰ,
ਤਕਰੀਬਨ 80-100% ਹੋ ਗਏ ਜੀ ਹੁਣ ਤਾਂ।
ਤੇ ਫਿਰ ਵੀ ਕਿਵੇਂ ਲੱਗੇ, ਕੀ ਵੇਲਾਂ ਤੇ ਫਰਕ ਦੇਖਿਆ?
ਉਹ ਅਸੀਂ ਸੀਗੇ ਜੀ, ਅਸੀਂ ਦੋ ਜਣੇ ਸੀਗੇ ਜੀ।
ਹਾਂਜੀ।
ਤੇ ਆਪਣਾ ਪਹਿਲੇ ਸਾਲ ਅਸੀਂ ਦੋਹਾਂ ਨੇ ਦੱਬੀ ਸੀਗੀ ਪਰਾਲੀ। ਸਮਝ ਲਓ ਬੇਲਾਂ ਪਹਿਲਾਂ 90 ਕੁ ਦਿਨ ਤੇ ਚਲੇ ਜਾਂਦੀਆਂ ਸੀਗੀਆਂ ਜੀ, 80 ਹਾਂ ਹਰਪ੍ਰੀਤ ਦੀ ਗੱਲ ਕਰਦੇ ਹਾਂ, ਹਾਂਜੀ।
ਹਰਪ੍ਰੀਤ ਵੀਰ ਦੀ ਗੱਲ ਕਰਦੇ ਹੋ ਤੁਸੀਂ? ਹਾਂਜੀ,
80 ਕੁ ਦਿਨ ਤੇ 90 ਦਿਨ ਤੇ ਚਲੇ ਜਾਂਦੀਆਂ ਸੀ ਬੇਲਾਂ। ਹੁਣ ਇਹ 110 20 ਤੇ ਵੀ ਚਲੇ ਜਾਂਦੀਆਂ ਨੇ ਜੀ।
ਠੀਕ ਹੈ,
ਉਹਨੂੰ ਦੇਖਦੇ ਇੱਕ ਸਾਲ ਤਾਂ ਸਾਰਿਆਂ ਦੀ ਖਤਮ ਹੋ ਗਈਆਂ ਬੇਲਾਂ, ਸਾਡੀਆਂ ਦੋਹਾਂ ਦੀਆਂ ਖੜੀਆਂ ਸੀ।
ਠੀਕ ਹੈ ਜੀ।
ਉਹਦੇ ਕਰਕੇ ਫਿਰ ਸਾਰੀ ਪਿੰਡ ਲੱਗ ਗਿਆ ਹੁਣ ਜੀ।
ਤੇ ਝਾੜ ਕਿੰਨਾ ਕੁ ਵਧਿਆ?
ਝਾੜ 'ਚ ਫਰਕ ਬਹੁਤ ਪੈ ਗਿਆ ਜੀ। ਉਹ ਬੇਲ ਵੱਧ ਖੜ੍ਹ ਗਈ, ਝਾੜ 'ਚ ਫਰਕ ਪੈਣਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
DAP ਦਾ ਖਰਚਾ ਕਿੰਨਾ ਕੁ ਘਟਾਇਆ, ਕਿੰਨੇ ਬੈਗ ਤੇ ਆ ਗਏ?
DAP ਦਾ ਅੱਧੇ ਅੱਧੇ 'ਤੇ ਆ ਗਏ ਜੀ।
ਅੱਛਾ ਜੀ,
6 ਬੈਗ ਪਾਉਂਦੇ ਹੁੰਦੇ ਸੀ ਪਹਿਲਾਂ ਜੀ, ਹੁਣ 3 ਪਾਉਂਦੇ ਜੀ।
ਓਕੇ। ਤੇ ਜਿਹੜੀ ਪਰਾਲੀ ਆ, ਦੇਖੋ ਇਹ 'ਚ ਵੱਡੀ ਮਾਤਰਾ 'ਚ ਤੁਸੀਂ ਜੈਵਿਕ ਮਾਦੇ ਦੀ ਵੀ ਗੱਲ ਕੀਤੀ ਆ, ਜੈਵਿਕ ਮਾਦਾ ਵਧਿਆ, ਵੇਲ ਖੜੀ ਆ, ਝਾੜ ਵਧਿਆ।
ਹਾਂਜੀ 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 ਹਾਂਜੀ।
ਤੇ ਜਿਹੜੇ ਕਿਸਾਨ ਆਪਣੇ ਪਿੰਡ ਗੱਠਾਂ ਬਣਾਉਂਦੇ ਰਹੇ ਉਹਨਾਂ ਦੇ ਜਾਂ ਅੱਗ ਲਾਉਂਦੇ ਰਹੇ?
ਉਹਦੇ ਨਾਲ ਮਿੱਟੀ ਹਾਰਡ ਹੋਣ ਲੱਗ ਗਈ ਜੀ। ਵੈਸੇ ਤਾਂ
ਜੀ,
ਜਿਹੜੀਆਂ ਆਪਾਂ ਗੱਠਾਂ ਚੁਕਾਉਂਦੇ ਉਹਨਾਂ ਨਾਲ ਜ਼ਮੀਨ ਹਾਰਡ ਹੋਣ ਲੱਗ ਜਾਂਦੀ ਹੈ। ਇਹਦੇ ਨਾਲ ਹਰੇਕ ਸਾਲ ਪੈਣ ਨਾਲ ਪੋਲੀ ਹੋਣ ਲੱਗ ਗਈ ਜ਼ਮੀਨ, ਬਣਨ ਛੇਤੀ ਲੱਗ ਗਈ।
ਠੀਕ ਹੈ ਜੀ, ਠੀਕ ਹੈ।
ਠੀਕ ਨਹੀਂ ਜੀ? ਅਤੇ ਵਧੀਆ ਰਿਜ਼ਲਟ ਆ ਗਏ। ਹੁਣ ਤਾਂ ਜ਼ਮੀਨਾਂ 'ਚ ਜਾਨ ਬਹੁਤ ਪੈ ਗਈ ਇਹਨਾਂ ਨਾਲ।
ਤੇ ਵਾਤਾਵਰਨ ਦਾ ਤਾਂ ਦੇਖੋ ਸੰਭਾਲ ਹੋ ਰਹੀ ਹੈ, ਸਾਡੀ ਉਪਜਾਊ ਸ਼ਕਤੀ ਵੱਧ ਰਹੀ ਹੈ।
ਹਾਂਜੀ ਹਾਂਜੀ। ਉਪਜਾਊ ਸ਼ਕਤੀ ਬਹੁਤ ਵੱਧ ਗਈ। ਹਾਂਜੀ।
ਤੇ ਬਾਕੀ ਜਿਹੜੇ ਕਿਸਾਨ ਹਜੇ ਵੀ ਅੱਗ ਲਾਉਂਦੇ ਨੇ ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਨਹੀਂ, ਪਰਾਲੀ ਵਿੱਚੇ ਵਾਹੁਣੀ ਚਾਹੀਦੀ ਹੈ ਜੀ, ਚੁਕਾਉਣੀ ਨਹੀਂ ਚਾਹੀਦੀ ਪਰਾਲੀ, ਵਿੱਚ ਵਾਹੋ ਸਾਰੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ,
ਬਸ ਨਾਲੇ ਸੌਖਾ ਕੰਮ ਆ ਜੀ, ਬਾਹਲਾ ਔਖਾ ਨਹੀਂ ਹੈਗਾ। ਹਲੇ ਗੱਠਾਂ ਵਾਲਾ ਤਾਂ ਟਾਈਮ ਲੱਗ ਜਾਂਦਾ ਹਫ਼ਤਾ 10 ਦਿਨ, ਇਹ ਪਰਾਲੀ ਵਾਲਾ ਤਾਂ ਆਪਾਂ ਦੂਏ ਦਿਨ ਕੰਮ ਸ਼ੁਰੂ। ਆਪਾਂ ਕੱਲ੍ਹ ਜੀਰੀ ਵੱਢੀ ਜੀ ਰਾਤ ਨੂੰ, ਆਹ ਦੇਖ ਲਓ ਅੱਜ ਕੰਮ ਚੱਲਦਾ ਆਪਣਾ, ਕੱਲ੍ਹ ਨੂੰ ਆਲੂ ਲਾ ਦੇਣੇ ਅਸੀਂ ਉੱਥੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਆ।